ਹਰਿਆਣਾ ਕਰਮਚਾਰੀ ਚਯਨ ਆਯੋਗ ਦੀ ਗਰੁੱਪ ਸੀ ਅਹੁਦਿਆਂ ਦੀ ਕਾਮਨ ਐਲੀਜੀਬਿਲਿਟੀ ਟੈਸਟ ਯਾਨੀ ਕਿ ਸੀਈਟੀ ਪ੍ਰੀਖਿਆ ਸ਼ਨੀਚਰਵਾਰ ਨੂੰ ਸ਼ੁਰੂ ਹੋ ਗਈ। ਇਸ ਮੌਕੇ ਤੇ ਡੇਰਾ ਸੱਚਾ ਸੌਦਾ ਨੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਸਿੱਖਿਆਵਾਂ ਤੇ ਚੱਲਦਿਆਂ ਹੋਇਆਂ ਮਨੁੱਖਤਾ ਦੀ ਮਿਸਾਲ ਪੇਸ਼ ਕੀਤੀ। ਡੇਰਾ ਸੱਚਾ ਸੌਦਾ ਨੇ ਪ੍ਰੀਖਿਆਰਥੀਆਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਰੋਡਵੇਜ਼ ਵਿਭਾਗ ਦੇ ਕਰਮਚਾਰੀਆਂ ਅਤੇ ਸੁਰੱਖਿਆ ਵਿਵਸਥਾ ਦੇ ਵਿੱਚ ਤਾਇਨਾਤ ਪੁਲਿਸ ਕਰਮੀਆਂ ਦੇ ਲਈ ਭੋਜਨ ਅਤੇ ਠੰਡੇ ਪਾਣੀ ਦੀ ਵਿਵਸਥਾ ਕੀਤੀ। ਦੱਸ ਦਈਏ ਕਿ ਸ਼ੁੱਕਰਵਾਰ ਸ਼ਾਮ ਤੋਂ ਹੀ ਡੇਰਾ ਸੱਚਾ ਸੌਦਾ ਤਰਫੋਂ ਜ਼ਿਲ੍ਹੇ ਦੇ ਵੱਖ-ਵੱਖ ਰੂਟਾਂ ਤੇ ਚੱਲਣ ਵਾਲੀ ਰੋਡਵੇਜ਼ ਬੱਸਾਂ ਦੇ ਚਾਲਕ ਅਤੇ ਪਰਿਚਾਲਕਾਂ ਨੂੰ ਭੋਜਨ ਦੇ ਪੈਕਟ ਵਿਤਰਿਤ ਕੀਤੇ। ਸ਼ਨੀਚਰਵਾਰ ਨੂੰ ਤੜਕੇ 3 ਵਜੇ ਤੋਂ ਬੱਸ ਸਟੈਂਡ ਤੇ ਕਾਊਂਟਰ ਲਗਾ ਕੇ ਹਿਸਾਰ ਸਹਿਤ ਹੋਰ ਪ੍ਰੀਖਿਆ ਕੇਂਦਰਾਂ ਤੇ ਜਾਣ ਵਾਲੇ ਕੈਂਡੀਡੇਟਸ, ਰੋਡਵੇਜ਼ ਵਿਭਾਗ ਦੇ ਕਰਮਚਾਰੀ ਅਤੇ ਪੁਲਿਸ ਕਰਮਚਾਰੀਆਂ ਨੂੰ ਭੋਜਨ ਉਪਲਬਧ ਕਰਵਾਇਆ ਗਿਆ। ਭਿਆਨਕ ਗਰਮੀ ਨੂੰ ਦੇਖਦਿਆਂ ਹੋਇਆਂ ਸ਼ਾਹ ਸਤਨਾਮ ਜੀ ਗਰਲਜ਼ ਸਕੂਲ, ਕਾਲਜ, ਸ਼ਾਹ ਸਤਨਾਮ ਜੀ ਬॉयਜ਼ ਸਕੂਲ ਅਤੇ ਕਾਲਜ ਦੇ ਵਿੱਚ ਬਣਾਏ ਗਏ ਪ੍ਰੀਖਿਆ ਕੇਂਦਰਾਂ ਦੇ ਬਾਹਰ ਅਤੇ ਬੱਸ ਸਟੈਂਡ ਤੇ ਵੀ ਪਿਆਊ ਲਗਾ ਕੇ ਠੰਡੇ ਪਾਣੀ ਦੀ ਵਿਵਸਥਾ ਕੀਤੀ ਗਈ। ਇਹ ਸੁਵਿਧਾ ਨਾ ਕੇਵਲ ਪ੍ਰੀਖਿਆਰਥੀਆਂ ਲਈ ਬਲਕਿ ਉਹਨਾਂ ਦੇ ਨਾਲ ਆਏ ਪਰਿਵਾਰਕ ਮੈਂਬਰਾਂ ਦੇ ਲਈ ਵੀ ਉਪਲਬਧ ਸੀ। ਡੇਰਾ ਸੱਚਾ ਸੌਦਾ ਦੇ ਇਸ ਨੇਕ ਕਾਰਜ ਦੀ ਪ੍ਰੀਖਿਆਰਥੀ, ਰੋਡਵੇਜ਼ ਕਰਮਚਾਰੀ ਅਤੇ ਪੁਲਿਸ ਅਧਿਕਾਰੀਆਂ ਨੇ ਜੰਮ ਕੇ ਸ਼ਲਾਘਾ ਕੀਤੀ। ਬੱਸ ਅੱਡਾ ਇੰਚਾਰਜ ਰਤਨ ਲਾਲ ਨੇ ਆਖਿਆ ਕਿ ਡੇਰਾ ਸੱਚਾ ਸੌਦਾ ਹਮੇਸ਼ਾ ਤੋਂ ਮਨੁੱਖਤਾ ਦੀ ਮਿਸਾਲ ਪੇਸ਼ ਕਰਦਾ ਆ ਰਿਹਾ ਹੈ। ਸ਼ੁੱਕਰਵਾਰ ਸ਼ਾਮ ਤੋਂ ਹੀ ਰੋਡਵੇਜ਼ ਵਿਭਾਗ ਦੇ ਕਰਮਚਾਰੀਆਂ ਦੇ ਲਈ ਲੰਗਰ ਭੋਜਨ ਦੀ ਵਿਵਸਥਾ ਦੇ ਵਿੱਚ ਡੇਰਾ ਨਿਰੰਤਰ ਜੁਟਿਆ ਹੋਇਆ ਹੈ। ਇਸ ਸੇਵਾ ਕਾਰਜ ਦੇ ਵਿੱਚ ਦੇਰ ਰਾਤ ਤੋਂ ਹੀ 85 ਮੈਂਬਰ ਸੇਵਾਦਾਰ ਸਹਿਦੇਵ ਇੰਸਾਂ ਅਤੇ ਸੁਸ਼ੀਲ ਇੰਸਾਂ ਦੀ ਅਗਵਾਈ ਦੇ ਵਿੱਚ ਸਿਰਸਾ ਬਲਾਕ ਦੇ ਸੇਵਾਦਾਰ ਡਟੇ ਹੋਏ ਹਨ।